15 ਜਨਵਰੀ ਨੂੰ ਆਪਾਂ ਬੈਠੇ ਆ ਪਿੰਡ ਬੁਰਜ ਥਰੋੜ, ਜਰੈਤੀਆ ਨਰਸਰੀ, ਜ਼ਿਲ੍ਹਾ ਬਠਿੰਡਾ ਵਿਖੇ। ਬਾਈ ਸਤਨਾਮ ਸਿੰਘ ਆਪਣੇ ਨਾਲ ਮੌਜੂਦ ਨੇ ਤੇ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਨੀ ਆ ਵਿਸ਼ੇਸ਼ ਤੌਰ ਤੇ। ਤੇ ਹੁਣ ਤੁਹਾਨੂੰ ਪਤਾ ਹੀ ਆ, ਟਾਈਮ ਚੱਲ ਰਿਹਾ ਗੰਢਿਆਂ ਦੀ ਲਵਾਈ ਦਾ, ਬਿਲਕੁਲ ਢੁਕਵਾਂ ਤੇ ਸਹੀ ਸਮਾਂ।
ਪੂਰੀ ਸਹੀ ਟਾਈਮ ਚੱਲ ਰਿਹਾ।
ਇਸ ਸਮੇਂ ਦਾ ਫਾਇਦਾ ਉਠਾ ਕੇ ਸਾਨੂੰ ਆਪਣੀ ਲੋੜ ਜੋਕਰੇ ਗੰਢੇ ਲਾਜ਼ਮੀ ਹਰੇਕ ਪਰਿਵਾਰ ਨੂੰ ਲਾਉਣੇ ਚਾਹੀਦੇ ਆ।
ਹਾਂਜੀ ਹਾਂ,
ਤੇ ਜੇ ਇਦਾਂ ਅਸੀਂ ਕਰ ਲਾਂਗੇ ਤਾਂ ਜਿਹੜਾ 100-100 ਰੁਪਏ ਕਿਲੋ ਨੂੰ ਮੁੜ ਕੇ ਗੰਢਾ ਖਰੀਦਣਾ ਪੈਂਦਾ, ਉਹਦੇ ਤੋਂ ਸਾਡਾ ਬਚਾਅ ਰਹੂਗਾ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ।
ਸਾਡੇ ਦਰਸ਼ਕਾਂ ਨੂੰ ਚਾਨਣਾ ਪਾਓ ਕਿ ਭਾਈ ਗੰਢੇ ਦੀ ਲਵਾਈ ਦਾ ਸਹੀ ਸਮਾਂ ਕਿਹੜਾ?
ਹਾਂਜੀ, ਗੰਢੇ ਦਾ ਸਹੀ ਸਮਾਂ ਜੀ ਜਨਵਰੀ ਤੋਂ ਸ਼ੁਰੂ ਹੁੰਦਾ ਤੇ 20 ਫਰਵਰੀ ਤੱਕ ਵਧੀਆ ਟਾਈਮ ਆ ਜੀ।
ਜੀ ਜੀ
ਜੇ ਆਪਾਂ ਆਲੂ ਵਾਲਾ ਬਾਹਣਾ ਜਿਵੇਂ 20 ਫਰਵਰੀ ਤੋਂ ਬਾਅਦ ਲਾਉਂਦੇ ਆ, ਉਹ ਵੱਟਾਂ ਤੇ ਵਧੀਆ ਕਾਮਯਾਬ ਹੁੰਦੇ ਆ, ਪੂਰਾ ਵਧੀਆ ਝਾੜ ਆ ਜੀ।
ਜੀ
ਜਿਵੇਂ ਗੰਢਾ ਆਪਾਂ ਗੇਤਾ ਵੀ ਲੱਗੀ ਜਾਂਦਾ ਜੀ, ਨਹੀਂ ਹਟਦੇ ਲੋਕ ਵੀ ਖੜਦਾ ਨਹੀਂ, ਜੇ ਮੈਂ ਨਾ ਫੱਕਦੇ ਹੋਰ ਦੇ ਦੇਣਗੇ, ਉਹ ਤਾਂ ਚੱਲੀ ਜਾਣਾ ਜੀ।
ਹੂੰ ਹੂੰ ਜੀ
ਜਿਹੜੀ ਗੇਤੀ ਫੱਕ ਲੈ ਗਿਆ ਪੱਟੀ, ਉਹ ਵੀ ਮਈ 'ਚ ਹੀ ਜਾਣੀ ਹੈ ਜੀ।
ਜੀ
ਗੰਢਾ ਉਹ ਸਿੱਧਾ ਹੋ ਕੇ ਖੜ ਗਿਆ, ਕੋਈ ਮੋਟਾ ਨਹੀਂ ਹੋਇਆ, ਕੋਈ ਬਾਹਲਾ ਭੂਕ ਨਹੀਂ ਕੱਢੀ, ਜਿਵੇਂ ਲੈ ਕੇ ਗਏ ਸੀ ਬਸ ਇੱਕ ਉਹ ਹਰਾ ਖੜਾ, ਐਦੋਂ ਵੱਧ ਕੋਈ ਨਹੀਂ ਵੀ ਗੰਢਾ ਉਹਨਾਂ ਨੇ ਬਣ ਗਿਆ ਜਾਂ ਪੱਟ ਲਿਆ, ਨਹੀਂ ਪੱਟਿਆ ਉਹ ਮਈ 'ਚ ਹੀ ਜਾਣਾ ਜੀ।
ਓਕੇ ਹੂੰ ਜੀ,
ਇਸ ਕਰਕੇ ਗੰਢਾ ਲਾਉਣ ਦਾ ਟਾਈਮ ਸਹੀ ਜਨਵਰੀ ਤੋਂ ਸ਼ੁਰੂ ਕਰੋ ਤੇ 20 ਫਰਵਰੀ ਤੱਕ ਪਲੇਨ, ਤੇ ਉਸ ਤੋਂ ਬਾਅਦ ਜੇ ਹਫ਼ਤਾ 10 ਦਿਨ ਲਾਉਣੇ ਆ ਜੀ, ਉਹ ਤੁਸੀਂ ਵੱਟਾਂ ਤੇ ਲਾ ਸਕਦੇ ਹੋ।
ਠੀਕ ਹੈ। ਸੋ ਇਸ ਗੱਲ ਤੇ ਗੌਰ ਕਰੋ ਕਿ ਗੰਢਿਆਂ ਦੀ ਲਵਾਈ ਦਾ ਜਿਹੜਾ ਸਹੀ ਸਮਾਂ, ਉਸ ਸਮੇਂ ਤੇ ਹੀ ਗੰਢੇ ਲਾਉਣੇ ਸ਼ੁਰੂ ਕਰੋ।
ਹਾਂਜੀ
ਇਹਨਾਂ ਨੇ ਮੈਨੂੰ ਦੱਸਿਆ ਸੀਗਾ ਕਿ ਜਨਵਰੀ ਦੂਜੇ ਹਫ਼ਤੇ ਤੋਂ ਆਪਾਂ ਗੰਢਾ ਲਾਉਣਾ ਸ਼ੁਰੂ ਕਰ ਸਕਦੇ ਆ ਤੇ 20 ਫਰਵਰੀ ਤੱਕ ਅਸੀਂ ਲਾ ਸਕਦੇ ਆ।
ਹਾਂਜੀ ਹਾਂਜੀ।
ਤੇ ਹੁਣ ਇਹਨਾਂ ਦੀ ਗੱਲ ਚੋਂ ਇੱਕ ਗੱਲ ਨਿਕਲ ਕੇ ਆਈ ਆ ਵੀ ਜਿਹੜਾ ਗੰਢਾ ਤੁਸੀਂ ਜਨਵਰੀ 'ਚ ਫਰਵਰੀ 'ਚ ਲਾਉਣੇ ਹੋ, ਪੱਟਿਆ ਉਹ ਵੀ ਮਈ 'ਚ ਹੀ ਜਾਣਾ, ਤੇ ਜਿਹੜਾ ਤੁਸੀਂ ਦਸੰਬਰ ਦੇ ਵਿੱਚ ਲਾਤਾ, 10 ਦਸੰਬਰ ਨੂੰ, 20 ਦਸੰਬਰ ਨੂੰ ਪੱਟਿਆ, ਉਹ ਵੀ ਮਈ 'ਚ ਹੀ ਜਾਣਾ, ਪਰ ਤੁਹਾਡੀ ਮਿਹਨਤ ਉਹਦੇ ਤੇ ਵੱਧ ਲੱਗਣੀ ਆ।
ਮਈ 'ਚ ਜੀ, ਮਈ 'ਚ ਪੱਟਿਆ ਜਾਣਾ ਜੀ, ਉਹ ਡਬਲ ਲੱਗਣੀ ਹੈ ਜੀ।
ਠੀਕ ਹੈ, ਉਹਨੂੰ ਕੀੜੇ ਵੀ ਪੈਣੇ ਆ, ਉਹਨੂੰ ਬਿਮਾਰੀਆਂ ਵੀ ਪੈਣੀਆਂ, ਫਿਰ ਉਹਦੀ ਦੇਖਭਾਲ ਵੀ ਤੁਹਾਡੀ ਵੱਧ ਜੂਗੀ, ਪਾਣੀ ਵੀ ਉਹਨੂੰ ਵੱਧ ਲੱਗਣੇ ਆ।
ਹਾਂਜੀ ਹਾਂਜੀ ਹਾਂਜੀ
ਇਹ ਤਾਂ ਐ ਹੋਵੇ ਵੀ ਦਸੰਬਰ ਚ ਲਾਇਆ ਹੋਇਆ ਗੰਢਾ ਅਪ੍ਰੈਲ ਦੇ ਪਹਿਲੇ ਹਫ਼ਤੇ ਆ ਜੇ, ਫੇਰ ਵੀ ਸਮਝ ਆਉਂਦੀ ਆ।
ਹਾਂਜੀ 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 ਹਾਂਜੀ।
ਹੁਣ ਲਾਇਆ ਦਸੰਬਰ ਦਾ ਵੀ ਮਈ 'ਚ ਹੀ ਨਿਕਲਣਾ ਤੇ ਲਾਇਆ ਫਰਵਰੀ ਦਾ ਵੀ ਮਈ 'ਚ ਹੀ ਨਿਕਲਣਾ, ਤੇ ਫਿਰ ਇਹ ਆ ਵੀ ਭਾਈ ਸਹੀ ਸਮੇਂ ਤੇ ਹੀ ਲਾਓ ਤੇ ਆਪਣਾ ਸਮਾਂ ਵੀ ਬਚਾਓ ਤੇ ਉਹਦੀ ਜਿਹੜੀ ਪਾਲਣ ਪੋਸ਼ਣ ਤੇ ਜਿਹੜੀ ਤੁਹਾਡੀ ਖੇਚਲ ਆ ਉਹ ਵੀ ਘਟੂਗੀ ਤੇ ਘੱਟ ਮਿਹਨਤ ਦੇ ਵਿੱਚ ਘੱਟ ਖਰਚੇ ਦੇ ਨਾਲ ਤੁਹਾਡੀ ਫਸਲ ਵੀ ਤਿਆਰ ਹੋ ਜੂਗੀ।
ਮਈ 'ਚ ਨਿਕਲਣਾ ਜੀ, ਮਈ 'ਚ, ਉਹ ਵੀ ਮਈ 'ਚ ਨਿਕਲ। ਹਾਂਜੀ ਹਾਂਜੀ ਹਾਂਜੀ।
ਸੋ ਭਾਜੀ, ਗੰਢਿਆਂ ਦੇ ਵਿੱਚ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਆਉਂਦੀਆਂ, ਕਿਸ ਕਿਸ ਤਰ੍ਹਾਂ ਦਾ ਗੰਢਾ ਆਉਂਦਾ?
ਗੰਢਿਆਂ 'ਚ ਵੈਰਾਈਟੀਆਂ ਆਪਣੇ ਕੋਲੇ ਨਾਸਕ ਦੀਆਂ ਦੋ ਵੈਰਾਈਟੀਆਂ ਜੀ, ਗੂੜਾ ਲਾਲ ਤੇ ਫਿੱਕਾ ਲਾਲ, ਤੇ ਇੱਕ ਦੇਸੀ ਪਿਆਜ਼ ਹੈ ਦੋ ਤਰ੍ਹਾਂ ਦਾ ਲਾਲ, ਇੱਕ ਲਾਲ ਹੈਗਾ ਉਹਦੇ 'ਚ ਮੋਟੇ ਗੰਢੇ ਵਾਲਾ, ਤੇ ਇੱਕ ਫਿੱਕਾ ਗੰਢਾ ਆ ਗਿਆ ਜੀ, ਜਿਵੇਂ ਆਪਾਂ ਸਰਦੂਲੇ ਵਾਲੀ ਵੈਰਾਈਟੀ ਕਹਿ ਦੋ।
ਜੀ ਜੀ ਹੂੰ ਹੂੰ ਜੀ
ਤੇ ਉਸ ਤੋਂ ਬਾਅਦ ਯੂਨੀਵਰਸਿਟੀ ਦੀਆਂ ਚਾਰ ਵੈਰਾਈਟੀਆਂ ਸਾਡੇ ਕੋਲੇ ਹੈਗੀਆਂ, ਪੰਜ।
ਜੀ
ਇੱਕ ਤਾਂ ਇਹਨਾਂ ਦਾ ਹਾਈਬ੍ਰਿਡ ਹੈਗਾ ਜੀ, ਯੂਨੀਵਰਸਿਟੀ ਨੇ ਐਰਕੀ ਦਿੱਤਾ।
ਜੀ।
ਤੇ ਇਹਦੇ ਚ PRO 6 ਤੇ PRO 7 ਤੇ ਪੰਜਾਬ ਨਰੋਆ, ਤਿੰਨੇ ਵਰਾਇਟੀਆਂ ਇਹ ਆਪਣੇ ਕੋਲੇ ਹੈਗੀਆਂ ਜੀ।
ਜੀ। ਜੀ।
ਤੇ ਹੋਰ ਬਾਕੀ ਤੁਹਾਨੂੰ ਉਹ ਪਹਿਲਾਂ ਦੱਸ ਹੀ ਦਿੱਤਾ, ਦੋ ਨਾਸਕ ਦੀਆਂ ਤੇ ਦੋ ਦੇਸੀ ਲਾਲ ਦੀਆਂ ਜੀ।
ਜੀ।
ਤੇ ਇਹਦੇ ਚ ਹਾਈਬ੍ਰਿਡ ਖੜੀਆਂ ਜੀ ਦੋ ਤਿੰਨ ਵਰਾਇਟੀਆਂ, ਜਿਵੇਂ ਕਲੋਜ ਦਾ ਗੰਗਾ ਆ ਗਿਆ ਤੇ ਰਾਣੀ ਆ ਗਿਆ ਤੇ ਟਾਕੀ ਦਾ 821 ਆ ਗਿਆ ਜੀ।
ਓਕੇ।
ਹਾਂਜੀ।
ਸੋ ਮੈਂ ਹੁਣ ਅਗਲਾ ਸਵਾਲ ਇਹ ਪੁੱਛਣਾ ਚਾਹੁੰਦਾ ਕਿ ਹਾਈਬ੍ਰਿਡ ਤੇ ਆਮ ਗੰਢੇ ਦੇ ਵਿੱਚ ਕੀ ਫਰਕ ਹੈ? ਕੀ ਇਹਨਾਂ ਦੇ ਟਾਈਮ ਦਾ ਵੀ ਫਰਕ ਹੈ?
ਹਾਂਜੀ, ਹਾਈਬ੍ਰਿਡ ਗੇਤਾ ਲਾਉਣ ਦਾ ਵੱਧ ਫਾਇਦਾ ਜੀ। ਹਾਈਬ੍ਰਿਡ ਤਾਂ 15 ਕੁ ਨਵੰਬਰ ਨੂੰ ਸ਼ੁਰੂ ਹੋ ਜਾਂਦਾ ਜੀ, ਜਿਹੜਾ ਉਹ ਸਾਈਜ਼ ਬਣਾ ਜਾਂਦਾ, ਕਿਉਂ ਉਦੋਂ ਟੈਂਪਰੇਚਰ ਦਾ ਫਰਕ ਹੁੰਦਾ।
ਜੀ। ਜੀ।
ਜੇ ਉਹ ਹਾਈਬ੍ਰਿਡ ਅੱਜ ਕੱਲ੍ਹ ਲਾਉਣੇ, ਇਹਨੇ ਵੀ ਉਹਦੇ ਨਾਲ ਹੀ ਮੋਟਾ ਹੋਣਾ, ਕੋਈ ਬਾਹਲਾ ਫਰਕ ਨਹੀਂ ਪਾਉਂਦਾ ਹੋਣ ਵਾਲਾ।
ਜੀ। ਜੀ।
ਬਸ ਇਹਦਾ ਵਜਨ ਵੱਧਦਾ ਜੀ, ਪਾਣੀ ਵੱਧਦਾ, ਪੱਟ ਕੇ ਇਹਨੇ ਰਹਿਣਾ ਕੋਈ ਨਹੀਂ।
ਓਕੇ।
ਪੱਟ ਕੇ ਮੰਨ ਕੇ ਚੱਲੋ ਬਾਹਲੀ ਗੌਰ ਆ ਤਾਂ ਮਸਾਂ ਇਹ ਮਹੀਨਾ ਕੱਢ ਸਕਦਾ, 2 ਮਹੀਨੇ, ਨਹੀਂ ਇਹ ਤੋਂ ਵੱਧ ਇਹ ਖੜਦਾ ਨਹੀਂ, ਖਰਾਬ ਹੋਊਗਾ ਹਾਈਬ੍ਰਿਡ।
ਜੀ।
ਤੇ ਜਿਹੜਾ ਪਕਾਵਾਂ ਗੰਢਾ, ਇਹਨੂੰ ਜਿਵੇਂ ਮਰਜ਼ੀ ਰੱਖ ਲਓ ਜੀ।
ਓਕੇ।
ਹਾਂ, ਇਹ ਜਿੰਨਾ ਆਪਾਂ ਸਾਈਜ਼ 'ਚ ਛੋਟਾ ਲਵਾਂਗੇ ਗੰਢਾ, ਉਨਾ ਲੰਮਾ ਟਾਈਮ ਪਿਆ ਰਹੂਗਾ, ਉਨੀ ਫੁੱਟ ਘੱਟ ਦੇਊਗਾ।
ਹੂੰ।
ਜਿਵੇਂ PRO 7 ਛੋਟਾ ਸਾਈਜ਼ ਰਹਿੰਦਾ ਜੀ, ਇਹ ਫੁੱਟਦਾ ਨਹੀਂਗਾ। ਅੱਜ ਵੀ ਗੰਢਾ ਪੂਰਾ ਟਾਈਟ ਪਿਆ, ਦੂਜਾ ਭੂਕ ਨਿਕਲ ਕੇ ਪੋਲਾ ਪੈ ਗਿਆ। ਤੇ ਜਾਂ ਇੱਕ ਜਿਹੜਾ ਨਾਸਕ ਦਾ ਫਿੱਕਾ ਆਉਂਦਾ ਜੀ, ਇਹ ਵੀ ਲੰਮਾ ਟਾਈਮ ਪਿਆ ਰਹਿੰਦਾ।
ਜੀ। ਤੁਸੀਂ ਇੱਕ ਗੱਲ ਸਾਡੇ ਧਿਆਨ 'ਚ ਲਿਆਂਦੀ ਆ ਕਿ ਜਿਹੜੇ ਹਾਈਬ੍ਰਿਡ ਗੰਢੇ ਆ, ਉਹ ਇੱਕ ਤਰ੍ਹਾਂ ਦੇ ਕੱਚੀ ਪਟਾਈ ਵਾਲੇ ਗੰਢੇ ਆ, ਵੀ ਉਹ ਜਦੋਂ ਤੁਸੀਂ ਪੱਟ ਲਏ ਤੇ ਉਹ 1.5-2 ਮਹੀਨੇ ਹੀ ਉਹ ਉਹਨਾਂ ਦੀ ਸ਼ੈਲਫ ਲਾਈਫ ਆ, ਉਸ ਤੋਂ ਬਾਅਦ ਉਹ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ।
ਹਾਂਜੀ, ਕੱਚੀ ਪਟਾਈ ਵਾਲੇ ਜੀ। ਮਸਾਂ ਜੀ ਮਸਾਂ। ਹਾਂਜੀ ਹਾਂਜੀ ਹਾਂਜੀ। ਉਹ ਜਿਵੇਂ ਮੰਨ ਕੇ ਚੱਲੋ ਉਹਦਾ ਜਿਵੇਂ ਹਾਈਬ੍ਰਿਡ ਚ ਛੋਟਾ ਗੰਢਾ ਰਹਿ ਜਾਂਦਾ ਜੀ, ਜਿਵੇਂ 100 150 ਗ੍ਰਾਮ ਦਾ, ਉਹ ਤਾਂ ਕੁਛ ਟਾਈਮ ਪਿਆ ਰਹੂਗਾ।
ਜੀ।
ਹੁਣ ਜਿਵੇਂ 300 350 ਗ੍ਰਾਮ ਦਾ ਗੰਢਾ ਹੋ ਗਿਆ, ਉਹ ਨਹੀਂ ਬਚਦਾ ਜੀ, ਉਹ ਖਰਾਬ ਹੋਊਗਾ ਜੀ।
ਜੀ। ਉਹ ਨਹੀਂ, ਉਹ ਹੋਊਗਾ।
ਹਾਂਜੀ
ਤਾਂ ਜਾਣੀ ਕਿ ਹਾਈਬ੍ਰਿਡ ਦੀ ਸ਼ੈਲਫ ਲਾਈਫ ਘੱਟ ਆ, ਵੱਧ ਤੋਂ ਵੱਧ 2 ਮਹੀਨੇ ਕੱਟ ਸਕਦਾ, ਠੀਕ ਹੈ।
ਹਾਂਜੀ, ਮਸਾਂ ਜੀ ਮਸਾਂ।
ਤੇ ਜਿਹੜਾ ਆਪਣਾ ਦੇਸੀ ਆ ਜਾਂ ਸੁਧਰੇ ਹੋਏ ਬੀਜ ਆ ਯੂਨੀਵਰਸਿਟੀ ਦੇ, ਇਹ ਜਿਹੜੇ ਹੈਗੇ ਆ ਲੰਮਾ ਸਮਾਂ ਕੱਢ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਇਹ ਹਾਂਜੀ,
ਤੁਹਾਡੇ ਕੋਲੇ ਕਿਹੜੀ ਵੈਰਾਈਟੀ ਆ ਜਿਹੜੀ ਹਜੇ ਤੱਕ ਵੀ ਟਾਈਟ ਪਈ ਆ, ਚੱਲੀ ਆ ਰਹੀ ਆ, ਕੋਈ ਉਹਨੇ ਭੂਕਾਂ ਨਹੀਂ ਕੱਢੀਆਂ?
ਉਹ ਯੂਨੀਵਰਸਿਟੀ ਦਾ PRO 7 ਆ ਜੀ, ਤੇ ਇੱਕ ਇਹਨਾਂ ਦਾ ਨਾਸਕ ਵਾਲਿਆਂ ਦਾ ਫਿੱਕਾ ਪਿਆ ਜੀ, ਉਹ ਜਮਾ ਟਾਈਟ ਪਿਆ ਹਜੇ, ਕੋਈ ਫੋਟ ਨਹੀਂ ਉਹਨਾਂ ਦੀ, ਮਾੜੀ ਮੋਟੀ ਐਵੇਂ ਰੁਪਈਏ ਚੋਂ 10 ਪੈਸੇ, ਤੇ ਪੂਰੇ ਵਧੀਆ ਗੰਢੇ ਪਏ ਆ ਜੀ।
ਜੀ। ਠੀਕ ਠੀਕ। ਜੀ।
ਆਮ ਗੰਢਾ ਫੁੱਟ ਗਏ ਤੇ ਪੋਲਾ ਪੈ ਗਿਆ ਵਿੱਚੋਂ, ਕੱਲੀ ਭੂਕ ਨਿਕਲ ਗਈ ਜਦੋਂ, ਕੱਲੇ ਛਿਲਕੇ ਰਹਿ ਗਏ ਵਿੱਚ, ਉਹਦੇ ਵਜਨ ਤਾਂ ਰਿਹਾ ਨਹੀਂਗਾ, ਉਹ ਤਾਂ ਉਵੇਂ ਟੋਕਰੇ ਚ ਆਮ ਹੀ ਪਏ ਆ ਲੋਕਾਂ ਦੇ।
ਹੂੰ ਹੂੰ। ਬਿਲਕੁਲ।
ਤੇ ਜਿਵੇਂ ਛੋਟੇ ਆ ਵੀਰ ਆਇਆ ਦੋ ਤਿੰਨ, ਹੁਣ ਇਹ ਵੀ ਉਹ ਫਿੱਕਾ ਲੈ ਕੇ ਗਏ ਆ, ਉਹ ਗੰਢੇ ਦੀ ਪਸੰਦ ਕਰ ਰਹੇ ਆ ਜੀ। ਅਸੀਂ 4-5 ਸਾਲਾਂ ਤੋਂ ਲਾ ਰਹੇ ਆ, ਉਹਦੀ ਡਿਮਾਂਡ ਆ ਰਹੀ ਆ ਫਿੱਕੇ ਗੰਢੇ ਦੀ।
ਜੀ। ਸੋ ਦੋਸਤੋ, ਇਹ ਵੈਰਾਈਟੀਆਂ ਦੇ ਨਾਮ ਜ਼ਰੂਰ ਨੋਟ ਕਰੋ, PRO7 ਤੇ ਨਾਸਕ ਦਾ ਫਿੱਕਾ LR, ਇਹ ਦੋ ਵੈਰਾਈਟੀਆਂ ਇਹੋ ਜਿਹੀਆਂ ਜਿਨ੍ਹਾਂ ਦਾ ਗੰਢਾ ਜਿਹੜਾ ਹੈਗਾ ਲੰਮੇ ਸਮੇਂ ਤੱਕ ਜਿਹੜਾ ਹੈਗਾ ਉਹ ਪੂਰਾ ਕਾਇਮ ਰਹਿੰਦਾ, ਕਿਸੇ ਤਰ੍ਹਾਂ ਦੀ ਉਹਦੇ ਵਿੱਚ ਭੂਕਾਂ ਭਾਕਾਂ ਨਹੀਂ ਨਿਕਲਦੀਆਂ, ਫੋਟ ਨਹੀਂ ਚੱਕਦਾ ਛੇਤੀ, ਤੇ ਲੰਮਾ ਸਮਾਂ ਉਹ ਤੁਹਾਡੀ ਸਟੋਰੇਜ ਦੇ ਵਿੱਚ ਪਿਆ ਰਹਿ ਸਕਦਾ ਆਮ ਹਾਲਾਤਾਂ 'ਚ।
ਹਾਂਜੀ, ਉਹ ਫਿੱਕਾ LR। ਹਾਂਜੀ
ਤਾਂ ਹੁਣ ਆਪਾਂ ਅਗਲਾ ਸਵਾਲ ਤੁਹਾਨੂੰ ਇਹ ਪੁੱਛਦੇ ਹਾਂ ਕਿ ਜਦੋਂ ਗੰਢਾ ਇੱਥੋਂ ਬੰਦਾ ਆਇਆ, ਪਨੀਰੀ ਲੈ ਗਿਆ ਤੁਹਾਡੇ ਤੋਂ, ਉਹਨੇ ਅੱਗੇ ਜਾ ਕੇ ਤਿਆਰ ਕੀਤਾ ਖੇਤ, 4 ਮਰਲੇ 2 ਮਰਲੇ ਆਪੋ ਆਪਣੀ ਲੋੜ ਅਨੁਸਾਰ, ਤਾਂ ਤਿਆਰੀ ਦੇ ਵਿੱਚ ਆਪਾਂ ਕੁਦਰਤੀ ਖੇਤੀ ਵਾਲੀ ਤਿਆਰੀ ਦੱਸਣੀ ਆ ਵੀ ਕੀ ਕੁਛ ਉਹਦੇ ਚ ਰੂੜੀ ਰਾੜੀ ਕਿੰਨੀ ਕੁ ਪੈਣੀ ਹੈ?
ਹਾਂਜੀ, ਹਾਂਜੀ, ਹਾਂਜੀ ਹਾਂਜੀ ਹਾਂਜੀ। ਉਹਦੇ 'ਚ ਰੂੜੀ ਗਲੀ ਸੜੀ ਪਾ ਲਓ ਜੀ, ਬਾਹਲੀ ਤਾਜ਼ੀ ਰੂੜੀ ਪਾਉਣੇ ਤਾਂ ਉਹਦੇ ਨਾਲ ਜੀਜੂ ਪਈ ਜਾਂਦੇ ਆ।
ਜੀ
ਤੇ ਉਦੋਂ ਬਾਅਦ ਬਸ ਜਿਵੇਂ ਉਹ 'ਤੇ ਖੱਟੀ ਲੱਸੀ ਦੀਆਂ ਸਪਰੇਆਂ ਵੱਧ ਕਰੋ।
ਜੀ।
ਜਿਹੜੀ ਖੱਟੀ ਲੱਸੀ ਹੋਵੇ 15 ਦਿਨਾਂ ਦੀ ਪੁਰਾਣੀ ਜੀ, ਤੇ ਗੰਢੇ ਨੂੰ ਬਹੁਤ ਛੇਤੀ ਮੋਟਾ ਕਰਦੀ ਆ, ਬਹੁਤ ਸੋਹਣਾ ਗੰਢਾ ਬਣਦਾ ਜੀ ਉਹਦੇ ਨਾਲ, ਤੇ ਮੈਟ ਮੂਟ ਨਹੀਂ ਆਉਂਦੀ ਉਹਦੇ ਨਾਲ।
ਹੂੰ ਹੂੰ ਜੀ ਜੀ।
ਬਸ ਟੀਨ 'ਚ ਹੋਵੇ ਵੀ 8-10 ਦਿਨਾਂ ਬਾਅਦ ਸਪਰੇਅ ਹੋਈ ਜਾਵੇ।
ਠੀਕ ਹੈ।
ਕਈ ਵਾਰੀ ਆਪਾਂ ਵੀ ਅੱਜ ਤਾਜ਼ੀ ਪਾਤੀ ਲੱਸੀ ਉਹਨੇ ਨਹੀਂ ਕੰਮ ਕਰਨਾ, 15 ਦਿਨਾਂ ਦੀ ਪੁਰਾਣੀ ਜ਼ਰੂਰ ਹੋਣੀ ਚਾਹੀਦੀ ਆ। ਉਦੋਂ ਵੱਧ ਭਲਾਂ ਦੀ 6 ਮਹੀਨੇ ਪੁਰਾਣੀ ਆ, ਉਸ ਹਿਸਾਬ ਨਾਲ ਉਹਦੀ ਡੋਜ਼ ਘਟੀ ਜਾਣੀ ਹੈ ਜਿਵੇਂ ਪੁਰਾਣੀ ਆ।
ਠੀਕ ਹੈ ਜੀ। ਸੋ ਦੋਸਤੋ, ਜ਼ਮੀਨ ਦੀ ਤਿਆਰੀ ਸਭ ਤੋਂ ਅਹਿਮ ਹੈ। ਪੂਰੀ ਚੰਗੀ ਤਰ੍ਹਾਂ ਗਲੀ ਸੜੀ ਰੂੜੀ ਪਾ ਕੇ ਤੁਹਾਡਾ ਵਾਹਣ ਬਣਾਇਆ ਹੋਵੇ ਭੁਰਭੁਰਾ।
ਹਾਂਜੀ।
ਠੀਕ ਹੈ ਜੀ। ਹੁਣ ਗਲੀ ਸੜੀ ਰੂੜੀ ਇੱਕ ਤਾਂ ਵੇਸਟ ਡੀਕੰਪੋਜ਼ਰ ਨਾਲ ਤਿਆਰ ਕੀਤੀ ਰੂੜੀ ਹੋ ਸਕਦੀ ਹੈ, ਇੱਕ 2-3 ਸਾਲ ਪੁਰਾਣੀ ਜਿਹੜੀ ਮਿੱਟੀ ਬਣੀ ਪਈ ਰੂੜੀ ਹੈ ਉਹ ਹੋ ਸਕਦੀ ਹੈ।
ਹਾਂਜੀ, ਹਾਂਜੀ,
ਰੂੜੀ ਪਾਉਣੀ ਹੋਵੇ ਗਲੀ ਸੜੀ 1 ਕੁਆਂਟਲ।
ਰੂੜੀ 1 ਕੁਇੰਟਲ ਜੀ। ਹਾਂਜੀ।
ਤਾਂ ਪੂਰੀ ਗਲੀ ਸੜੀ ਰੂੜੀ 1 ਕੁਆਂਟਲ ਮਰਲੇ ਦੀ ਪਾ ਲਓ।
ਹਾਂਜੀ।
ਤੇ ਉਸ ਤੋਂ ਬਾਅਦ ਪੂਰਾ ਵਧੀਆ ਉਹਨੂੰ ਤਿਆਰ ਕਰਕੇ ਤੇ ਤੁਸੀਂ ਉੱਥੇ ਜਿਹੜੇ ਹੈਗੇ ਆ ਗੰਢੇ ਲਾਉਣੇ ਆ।
ਹਾਂਜੀ, ਹਾਂਜੀ,
ਹੁਣ ਗੰਢੇ ਜਿਹੜੇ ਹੈਗੇ ਆ ਆਮ ਤੌਰ ਤੇ ਸਾਡੇ ਲੋਕਾਂ ਦੇ ਨਾ ਸੰਘਣਾ ਕੀੜਾ, ਸੰਘਣੇ ਵਾਲਾ ਕੀੜਾ ਹਨਾ
ਹਾਂਜੀ, ਨਹੀਂ, ਗੰਢਾ 3.5 ਇੰਚੀ ਤੇ ਲੱਗੇ ਜੀ ਤੇ 6 ਇੰਚੀ ਉਹਦਾ ਓਰਾ ਹੋਵੇ, ਉਹ ਸਹੀ ਹੈ ਜੀ।
ਜੀ।
ਜੇ ਆਪਾਂ ਸੰਘਣੇ ਲਾਵਾਂਗੇ ਤਾਂ ਗੰਢਾ ਮੋਟਾ ਨਹੀਂ ਹੁੰਦਾ, ਬਰੀਕ ਰਹਿ ਜਾਂਦਾ ਜੀ।
ਜੀ।
ਆਪਾਂ ਨੂੰ ਹੁਣ ਲਾਉਂਦਿਆਂ ਨੂੰ ਸੋਹਣੇ ਲੱਗਦੇ ਆ ਉਹ, ਜੇ ਆਪਾਂ ਉਹ 3.5 ਇੰਚ ਤੇ ਲਾਉਂਦੇ ਆ ਤਾਂ ਬਿਰਲੇ ਜਿਹੇ ਲੱਗਦੇ ਆ।
ਹੂੰ ਹੂੰ
ਉਹ ਆਹੀ ਫਰਕ ਆ, ਜਿਹੜਾ ਗੰਢਾ 3.5 ਇੰਚੀ 6 ਤੇ ਲੱਗੂਗਾ ਉਹੀ ਕਾਮਯਾਬ ਆ ਜੀ।
ਹੂੰ ਠੀਕ ਹੈ,
6 ਇੰਚੀ ਓਰਾ ਰੱਖ ਲਓ, 3.5 ਇੰਚੀ ਗੰਢੇ ਤੋਂ ਗੰਢਾ।
ਗੰਢੇ ਤੋਂ ਗੰਢਾ।
ਹਾਂਜੀ
ਸੋ ਇਹ ਜਾਣਬੁੱਝ ਕੇ ਮੈਂ ਸਵਾਲ ਪੁੱਛਿਆ ਕਿਉਂਕਿ ਸਾਡੇ ਕਿਸਾਨਾਂ ਦੇ ਦਿਮਾਗ 'ਚ ਸਿਸਟਮ ਨੇ ਇਹ ਬਿਠਾਤਾ ਕਿ ਜਿੰਨੀ ਸੰਘਣੀ ਫਸਲ ਹੋਊਗੀ ਉਨਾ ਹੀ ਜ਼ਿਆਦਾ ਝੜੂਗੀ, ਤੇ ਉਹ ਸੰਘਣੀ ਬੀਜਦੇ ਬੀਜਦੇ ਜਦੋਂ ਖੇਤ 'ਚ ਕਿਤੇ ਵਿਰਲੀ ਫਸਲ ਨਜ਼ਰ ਆਉਂਦੀ ਹੈ ਤੇ ਉਹਨਾਂ ਨੂੰ ਲੱਗਦਾ ਵੀ ਇਹ ਤਾਂ ਫਸਲ ਹੀ ਹੈ ਨਹੀਂ।
ਹਾਂਜੀ, ਹਾਂਜੀ
ਬਾਅਦ ਦੇ ਵਿੱਚ ਜਿਹੜਾ ਵਿਰਲੀ ਫਸਲ ਦਾ ਜਲਵਾ ਉਹ ਵੱਖਰਾ ਹੀ ਹੁੰਦਾ, ਪਰ ਆਪਾਂ ਨੂੰ ਸੰਘਣੀ ਦੇਖਣ ਦੀ ਆਦਤ ਆ ਤੇ ਆਪਾਂ ਗੰਢੇ ਵੀ ਫਿਰ ਉਵੇਂ ਸੰਘਣੇ ਹੀ ਦੱਬਦੇ ਆ।
ਹਾਂਜੀ, ਉਹ ਬਾਅਦ ਚ ਹੁੰਦਾ ਜੀ। ਹਾਂਜੀ ਹਾਂਜੀ ਹਾਂਜੀ
ਤਾਂ ਸੰਘਣੇ ਨਹੀਂ ਲਾਉਣੇ ਬਾਈ, ਪਨੀਰੀ ਲੈ ਕੇ ਜਾਓ, 3.5 ਬਾਏ 6 ਇੰਚ ਤੇ ਘੱਟੋ ਘੱਟ ਬਿਜਾਈ ਕਰੋ ਜੀ।
ਹਾਂਜੀ। ਇੱਕ ਉਹ ਜਿਹੜਾ ਆਪਾਂ ਓਰਾ ਮਾਰਦੇ ਆ ਜੀ, ਆਮ ਆਪਾਂ ਤਿੰਨ ਵਾਰੀ ਉਹ ਡੱਕਾ ਜਿਹੜਾ ਆਪਾਂ ਓਰਾ ਲਾਉਣੇ ਆ ਜੀ, ਉਹ ਆਪਾਂ ਤਿੰਨ ਵਾਰੀ ਡੱਕਾ ਮਾਰ ਕੇ ਆਪਾਂ ਗੰਢਾ ਖੜਾ ਕਰਕੇ ਲਾਉਣੇ ਆ।
ਇੱਕ ਮਿੰਟ ਦੁਬਾਰਾ ਬੋਲੋ। ਹੂੰ ਹੂੰ
ਉਹ ਗੰਢਾ ਜ਼ਿਆਦਾ ਡੂੰਘਾ ਜਾ ਵੜਦਾ, ਇਸ ਕਰਕੇ ਵੀ ਦਿੱਕਤ ਆਉਂਦੀ, ਉਹਦਾ ਝਾੜ ਘਟਦਾ।
ਘਟਦਾ
ਜੇ ਆਪਾਂ ਲਖੀਰ ਨੋਰਮਲ ਮਾਰੀਏ ਤੇ ਗੰਢਾ ਪੈਵੇਂ ਹੀ ਲਾ ਦਈਏ ਜੀ, ਉਹ ਤੇ ਹੱਥ ਨਾਲ ਮਿੱਟੀ ਪਾ ਦਿਓ, ਉਹਦੀਆਂ ਜੜਾਂ ਵੀ ਤੁਰੇ ਨਾ, ਗੰਢਾ ਪਾਣੀ ਲੱਗੇ ਤਾਂ ਰੁੜੇ ਨਾ ਕਿਸੇ ਪਾਸੇ, ਗਾਮਸ਼ਾ ਨਾ ਹੋਵੇ, ਓਰੇ 'ਚ ਪਿਆ ਰਵੇ।
ਤੇ ਉੱਤੇ। ਹੂੰ ਹੂੰ ਹੂੰ
ਉਹ ਗੰਢਾ ਆਪੇ ਜੜ ਲਾ ਕੇ ਨੇ ਆਪੇ ਗੰਢੇ ਨੇ ਉੱਠਣਾ ਜੀ।
ਹੂੰ
ਹਫ਼ਤੇ ਬਾਅਦ ਗੰਢਾ ਪਾਣੀ ਲਾਏ ਤੋਂ ਉੱਠ ਖੜਦਾ, ਉਹ ਗੰਢਾ ਜ਼ਿਆਦਾ ਮੋਟਾ ਹੋਊਗਾ।
ਜੀ। ਸੋ ਇਹ ਇੱਕ ਹੋਰ ਡੂੰਘੀ ਗੱਲ ਆ ਕਿ ਭਾਈ ਇੱਕ ਨਾਰਮਲ ਜੀ ਲਕੀਰ ਖਿੱਚੋ, ਠੀਕ ਹੈ, ਲਾਈਨ ਤੋਂ ਲਾਈਨ 6 ਇੰਚ ਤੇ ਗੰਢੇ ਤੋਂ ਗੰਢਾ 3.5 4 ਇੰਚ, ਇੰਨੇ ਕੁ ਫਾਸਲੇ ਤੇ ਨਾਰਮਲ ਜੀ ਲਕੀਰ ਖਿੱਚੋ, ਡੂੰਘੀ ਲੀਕ ਨਹੀਂ ਵਾਹੁਣੀ, ਤੇ ਨਾਰਮਲ ਜੀ ਲਕੀਰ ਖਿੱਚੋ, ਗੰਢੇ ਉਹਦੇ ਵਿੱਚ ਲਾਈਨ ਵਾਰ ਰੱਖੀ ਚੱਲੋ ਤੇ ਹਲਕੀ ਜੀ ਮਿੱਟੀ ਪਾ ਸਕਦੇ ਹੋ ਤੇ ਉਦੋਂ
ਹਾਂਜੀ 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 ਹਾਂਜੀ, ਡੂੰਘੀ ਨਹੀਂ ਹੋਣੀ। ਹਾਂਜੀ ਹਾਂਜੀ, ਪਾਸੋਂ ਮੁੱਠੀ ਭਰ ਕੇ ਪਾ ਸਕਦੇ ਆਪਾਂ, ਕੇਰ ਸਕਦੇ ਹਾਂ ਮਿੱਟੀ, ਜਿਵੇਂ ਕੋਈ ਬੱਠਲ ਚ ਪਾ ਲਓ, ਜਿਵੇਂ ਹੁਣ ਗਿੱਲਾ ਮੌਸਮ ਹੈ, ਵੱਟ ਬੁੱਟ ਨਾਲ ਸੁੱਕੀ ਮਿੱਟੀ ਖੁਸ਼ਕ ਕੱਢ ਲਓ ਤੇ ਉਹ ਉੱਤੇ ਜੜਾਂ ਤੇ ਕੇਰ ਦਿਓ।
ਜੀ। ਜੜਾਂ ਤੇ ਕੇਰ ਦਿਓ।
ਹਾਂ, ਉਹਦੇ ਨਾਲ ਗੰਢਾ ਤਰਨਾ ਨਹੀਂ ਚਾਹੀਦਾ ਜਦੋਂ ਆਪਾਂ ਪਾਣੀ ਲੱਗ ਗਿਆ, ਮਿੱਟੀ ਇੰਨੀ ਕੁ ਲਾ ਦਿਓ ਬਸ।
ਠੀਕ। ਤਾਂ ਗੰਢੇ ਰੱਖ ਕੇ ਲੀਕਾਂ ਦੇ ਉੱਤੇ ਹਲਕੀ ਜਿਹੀ ਮਿੱਟੀ, ਜਿਵੇਂ ਬਾਈ ਜੀ ਨੇ ਦੱਸਿਆ, ਉੱਤੇ ਮੁੱਠੀ ਨਾਲ ਕੇਰਦੇ ਜਾਓ ਤੇ ਉਸ ਤੋਂ ਬਾਅਦ ਉਹਨੂੰ ਤੁਸੀਂ ਪਾਣੀ ਲਾ ਦੇਣਾ ਤੇ ਪਾਣੀ ਲਾਉਣ ਤੋਂ ਹਫ਼ਤੇ ਦੇ ਵਿੱਚ ਵਿੱਚ ਗੰਢੇ ਜਿਹੜੇ ਹੈਗੇ ਆ ਉੱਠ ਖੜਨਗੇ।
ਉੱਠ ਖੜਨੇ ਜੀ।
ਇਹ ਗੰਢੇ ਜਿਹੜੇ ਹੈਗੇ ਆ ਆਪਦੀ ਜੜ ਤੇ ਖੜੇ ਹੋਣਗੇ ਤੇ ਜਿਵੇਂ ਜਿਵੇਂ ਗੰਢੇ ਦਾ ਵਿਕਾਸ ਹੋਊਗਾ, ਗੰਢਾ ਉੱਪਰ ਨੂੰ ਆਊਗਾ, ਥੱਲੇ ਨੂੰ ਨਹੀਂ ਜਾਊਗਾ।
ਹਾਂਜੀ, ਉਵੇਂ ਉਵੇਂ ਗਰੋਥ ਕਰਦਾ ਜੀ। ਹਾਂਜੀ ਹਾਂਜੀ
ਗੰਢਾ ਜਿਹੜਾ ਹੈਗਾ ਆਪਦੀ ਜੜ ਤੇ ਖੜਾ ਹੋਣਾ ਚਾਹੀਦਾ, ਪੱਟਣ ਦੀ ਲੋੜ ਨਹੀਂ ਪੈਣੀ ਚਾਹੀਦੀ, ਚੱਕਣ ਦੀ ਲੋੜ ਪੈਣੀ ਚਾਹੀਦੀ ਆ।
ਹਾਂਜੀ, ਚੱਕਣ ਦੀ ਲੋੜ ਪੈਣੀ ਚਾਹੀਦੀ।
ਇਸ ਤਰ੍ਹਾਂ ਦੀ ਤੁਹਾਡੀ ਪਹੁੰਚ ਹੋਣੀ ਚਾਹੀਦੀ ਆ ਗੰਢੇ ਲਾਉਂਦੇ ਸਮੇਂ। ਤਾਂ ਬਾਈ ਜੀ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਨਰਸਰੀ ਕਰਦਿਆਂ ਨੂੰ?
ਆਪਾਂ 2013 ਤੋਂ ਕਰ ਰਹੇ ਹਾਂ ਜੀ।
ਜੀ।
ਹਾਂਜੀ, 2025 ਚੱਲ ਪਿਆ।
ਇਸ ਸ਼ੁਰੂਆਤ ਕਿਵੇਂ ਹੋਈ ਸੀ?
ਸ਼ੁਰੂਆਤ ਬਸ ਕਨਾਲ ਡੇਢ ਕਨਾਲ ਥਾਂ ਤੋਂ ਜੀ, ਤੇ ਹੌਲੀ ਹੌਲੀ ਅੱਜ ਆਪਣੇ ਕੋਲ 3 ਕਿੱਲੇ ਪਨੀਰੀ ਹੈਗੀ ਹੈ ਜੀ, ਤੇ ਵਧੀਆ ਮਾਲਕ ਨੇ ਰੰਗ ਲਾਏ ਵੇ ਆ ਜੀ, ਵਧੀਆ ਕੰਮ ਆ।
ਜੀ ਜੀ। ਤੇ ਲੋਕਾਂ ਦਾ ਕੀ ਰਿਸਪੌਂਸ ਆ? ਮੈਂ ਜਦੋਂ ਦਾ ਆਇਆ ਤੇ ਮੈਂ ਦੇਖ ਰਿਹਾ ਵੀ ਚੱਲ ਸੋ ਚੱਲ ਆ ਕੰਮ, ਪੌਂ 12 ਗੱਲ ਹੋ।
ਹਾਂ, ਮੇਲਾ ਲੱਗਿਆ ਬਾਈ। ਹਾਂਜੀ, ਆ ਥੋੜਾ ਜਿਹਾ ਮੀਂਹ ਨਾਲ ਦਿੱਕਤ ਪਈ ਆ, ਤੇ ਨਹੀਂ ਤਾਂ ਚਾਹ ਰੋਟੀ ਖਾਣ ਦਾ ਟਾਈਮ ਨਹੀਂਗਾ।
ਠੀਕ ਹੈ।
ਹਾਂਜੀ,
ਤੇ ਇਹ ਜਿਹੜਾ ਇਹ ਰਕਬਾ ਜਿੱਥੇ ਆਪਾਂ ਬੈਠੇ ਆ ਕਿੰਨਾ?
ਇਹ ਇੱਕ ਕਿੱਲਾ ਜੀ।
ਇਹ 1 ਕਿੱਲਾ।
ਹਾਂਜੀ
ਇਹ ਜੀ ਅਗਲੀ ਗੱਲ ਇਹ ਆ ਕਿ ਭਾਂਡਾ ਬਣਾਈਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲਾ ਦੂਜੀ ਨੂੰ ਤਿਆਰ। ਇਧਰੋਂ ਤਾਂ ਮੁੱਠੀ ਚੱਕੀ ਗਈ ਆ ਤੇ ਉਧਰ ਤਿਆਰ ਆ ਕੰਮ, ਹੈਨਾ?
ਹਾਂਜੀ, ਤਿਆਰ ਆ ਜੀ, ਤਿਆਰ ਆ ਜੀ, ਤਿਆਰ ਆ।
ਤਾਂ ਮਤਲਬ ਤੁਹਾਨੂੰ ਪਨੀਰੀ ਇੱਥੋਂ 20 ਫਰਵਰੀ ਤੱਕ ਮਿਲਦੀ ਰਹੂਗੀ।
ਰਹੂਗੀ ਜੀ, ਮਿਲਦੀ ਰਹੂਗੀ ਜੀ, ਮਿਲਦੀ ਰਹੂ।
ਤੇ ਆਪਣੇ ਨਾਲ ਕੀ ਸੀਨ ਹੈ ਗਾਹਕੀ ਪੱਖੋਂ?
ਆਪਣੇ ਪੱਕੇ ਗਾਹਕ ਹੀ ਆ ਜੀ, ਉਹਨਾਂ ਨਾਲ ਚਾਰ ਬੰਦੇ ਹੋਰ ਨਵੇਂ ਆਉਂਦੇ ਆ ਜੀ ਆਏ ਵਾਰੀ।
ਜੀ ਜੀ।
ਆਏ ਵਾਰੀ ਗਾਹਕ ਵੱਧਦਾ, ਕਿਉਂਕਿ ਅਗਲੇ ਕੋਲੇ ਕੁਆਲਿਟੀ ਮਿਲਦੀ ਆ, ਮਾੜੀ ਚੀਜ਼ ਨਹੀਂ ਦਿੰਦੇ ਜੀ, ਬਿਨਾਂ ਟਾਈਮ ਤੋਂ ਚੀਜ਼ ਨਹੀਂ ਦਿੰਦੇ।
ਹੂੰ ਹੂੰ ਜੀ।
ਹੁਣ ਜਿਵੇਂ ਲੋਕ ਮਿਰਚ ਵੀ ਮੰਗੀ ਜਾਂਦੇ ਆ, ਬੇਲਾਂ ਹੀ ਮੰਗੀ ਜਾਂਦੇ ਆ ਜੀ, ਅਸੀਂ ਉਹ ਜਵਾਬ ਦਿੰਦੇ ਆ ਜੀ।
ਹੂੰ ਹੂੰ
ਉਹ 15 ਫਰਵਰੀ ਨੂੰ ਸ਼ੁਰੂ ਕਰਨਾ, ਉਦੋਂ ਪਹਿਲਾਂ ਨਹੀਂ ਕਰਦੇ।
ਬਿਲਕੁਲ।
ਗਾਹਕ ਮੁੜਦਾ ਭਲਾਂ ਦੀ ਮੁੜ ਜੇ, ਕੋਈ ਚੱਕਰ ਨਹੀਂ, ਕਿਉਂ ਜਿਹੜੀ ਚੀਜ਼ ਲੈ ਗਏ ਜਿਹਦੇ ਕੋਲੇ ਹੋਈ ਉਹੀ ਕਾਮਯਾਬ ਹੋਣੀ ਹੈ।
ਹੂੰ
ਹੁਣ ਜਦੋਂ ਚੀਜ਼ ਹੀ ਨਾ ਹੋਈ, ਅੱਜ ਮਿਰਚ ਲਵਾਤੀ, ਉਹ ਹੋਣੀ ਤਾਂ ਹੈ ਨਹੀਂ, ਠੰਡ ਨਾਲ ਖਰਾਬ ਹੋ ਜਾਣੀ ਹੈ।
ਹੂੰ
ਹਾਂ, ਜਾਂ ਨਵੰਬਰ ਦੀ ਲੱਗੀ ਹੁੰਦੀ, ਅਸੀਂ ਪਹਿਲਾਂ ਕਹਿ ਦਿੰਦੇ ਆ ਵੀ ਜਾਂ ਨਵੰਬਰ ਚ ਲਾਓ, ਹੁਣ ਲਾਉਣ ਦਾ ਕੋਈ ਫਾਇਦਾ ਨਹੀਂ।
ਜੀ। ਜਾਂ ਤਾਂ ਬਈ ਲਿਫਾਫਿਆਂ ਥੱਲੇ ਲਾਓ ਤੇ ਜਾਂ ਫਿਰ ਫਰਵਰੀ ਚ ਲਾਓ, ਠੀਕ ਹੈ।
ਹਾਂਜੀ, ਨਵੰਬਰ ਦੇ ਵਿੱਚ ਜੀ ਜਾਂ ਫਰਵਰੀ 'ਚ। ਹਾਂਜੀ
ਤਾਂ ਹੁਣ ਸਵਾਲ ਗੰਢਿਆਂ ਤੇ ਵਾਪਸ ਲੈ ਕੇ ਆਉਣੇ ਆ।
ਹਾਂਜੀ
ਮੈਂ ਜਦੋਂ ਇੱਥੇ ਆਇਆ ਤੇ ਮੈਂ ਦੋ ਕੁ ਕਿਸਾਨਾਂ ਨਾਲ ਗੱਲ ਕੀਤੀ ਸੀ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਚੌਥਾ ਚੌਥਾ ਪੰਜਵਾਂ ਪੰਜਵਾਂ ਸਾਲ ਆ ਇਹ ਬਾਈ ਨਾਲ ਜੁੜੇ ਹੋਏ ਆ ਤੇ ਇੱਥੋਂ ਹੀ ਅਸੀਂ ਲਗਾਤਾਰ ਲੈ ਕੇ ਜਾਂਦੇ ਆ।
ਹਾਂਜੀ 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 ਹਾਂਜੀ
ਹੁਣ ਜਿਹੜਾ ਬੰਦਾ 4-5 ਸਾਲਾਂ ਤੋਂ ਲਗਾਤਾਰ ਇੱਥੇ ਆ ਰਿਹਾ ਤਾਂ ਇਹਦਾ ਮਤਲਬ ਇੱਕ ਹੀ ਆ ਵੀ ਭਾਈ ਅਗਲੇ ਨੂੰ ਇੱਥੋਂ ਸਹੀ ਚੀਜ਼ ਕਹਿ ਕੇ ਦਿੱਤੀ ਜਾਂਦੀ ਆ, ਬੇਟਾਈਮੀ ਕੋਈ ਚੀਜ਼ ਨਹੀਂ ਦਿੱਤੀ ਜਾਂਦੀ, ਮੋੜਿਆ ਜਾਂਦਾ।
ਹਾਂਜੀ ਹਾਂਜੀ, ਮਿਲਦੀ ਹੈ। ਹਾਂਜੀ, ਨਹੀਂ ਦਿੰਦਾ ਜੀ।
ਮੇਰੇ ਸਾਹਮਣੇ ਅੱਜ ਬੰਦੇ ਮੋੜੇ ਆ, ਉਹ ਮਿਰਚਾਂ ਲੈਣ ਆਇਆ ਸੀ, ਇਹ ਕਹਿੰਦਾ ਬਾਈ ਹੁਣ ਤੂੰ 15 ਫਰਵਰੀ ਨੂੰ ਆਈ, ਹੁਣ ਕੋਈ ਫਾਇਦਾ ਨਹੀਂ।
ਹਾਂਜੀ ਹਾਂਜੀ, ਹਾਂ,
ਤਾਂ ਜਦੋਂ ਜਿਹੜਾ ਗੰਢਾ ਅੱਜ ਲੱਗਣਾ, ਆਪਣਾ ਪੰਜਾਬ ਨਰੋਆ ਹੋਵੇ ਜਾਂ ਨਾਸਕ ਵਾਲੀਆਂ ਵੈਰਾਈਟੀਆਂ ਹੋਣ, ਹਾਈਬ੍ਰਿਡ ਨੂੰ ਛੱਡ ਦਿਓ, ਯੂਨੀਵਰਸਿਟੀ ਦੀਆਂ ਜਾਂ ਜਿਹੜੀਆਂ ਦੇਸੀ ਵੈਰਾਈਟੀਆਂ ਦਾ ਗੰਢਾ ਜਿਹੜਾ ਅੱਜ ਲੱਗਣਾ, ਜੇ ਇਹ ਗੰਢਾ 10 ਜਾਂ 20 ਦਸੰਬਰ ਨੂੰ ਅਸੀਂ ਲਾਉਣੇ ਆ ਤਾਂ ਉਹਦਾ ਕੀ ਨੁਕਸਾਨ ਹੋ ਸਕਦਾ?
ਹਾਂਜੀ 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 ਹਾਂਜੀ, ਉਹ 'ਚ ਗੜੇਲ ਆਉਂਦੀ ਹੈ ਜੀ, ਤੇ ਗੰਢੇ ਦਾ ਸਾਈਜ਼ ਨਹੀਂ ਬਣਦਾ ਵਧੀਆ, ਉਹਦੇ 'ਚ ਲਾਂਭਾ ਆਉਣਾ ਹੀ ਆਉਣਾ, ਜਾਂ ਗੰਢਾ ਨਹੀਂ ਬਣਿਆ, ਚਾਹੇ ਉਹ ਨਿਸਰ ਗਿਆ, ਤੇ ਚਾਹੇ ਉਹ ਜੀ ਖਾ ਗਿਆ ਜੀ, ਸਾਡੇ ਹੋਏ ਨਹੀਂ, ਪਨੀਰੀ ਮਾੜੀ ਸੀ, ਉਹ ਲੋਕਾਂ ਦੇ ਅੱਡੋ ਅੱਡ ਬਹਾਨੇ ਬਣੀ ਜਾਣੇ ਜੀ ਮੁੜ ਕੇ।
ਜੀ। ਤੇ ਮੈਨੂੰ ਪਤਾ ਲੱਗਿਆ ਵੀ ਇਸ ਵਾਰ 10 ਦਸੰਬਰ ਤੋਂ ਹੀ ਲੋਕਾਂ ਨੇ ਜਿਹੜੀ ਹੈਗੀ ਆ ਹਾਹਾਕਾਰ ਮਚਾਤੀ ਵੀ ਸਾਨੂੰ ਪਨੀਰੀ ਦਿਓ, ਪਨੀਰੀ ਦਿਓ।
ਹਾਂਜੀ।
ਇਸ ਸੰਬੰਧ ਦੇ ਵਿੱਚ ਫਿਰ ਤੁਸੀਂ ਕਿਵੇਂ ਹੈਂਡਲ ਕੀਤਾ ਲੋਕਾਂ ਨੂੰ?
ਅਸੀਂ ਮੁੜ ਕੇ ਐਂ ਕਹਤਾ ਜੀ ਵੀ ਤੁਹਾਡੀ ਗਾਰੰਟੀ ਆ, ਵੀ ਸਾਡੀ ਕੋਈ ਗਾਰੰਟੀ ਨਹੀਂ, ਵੀ ਵਾਢਾ ਸਾਥੋਂ ਅੱਜ ਲਵਾ ਲਓ,
ਤੁਹਾਡੀ ਜ਼ਿੰਮੇਵਾਰੀ ਹੈ, ਸਾਡੀ ਕੋਈ ਜ਼ਿੰਮੇਵਾਰੀ।
ਸਾਡੀ ਜ਼ਿੰਮੇਵਾਰੀ ਨਹੀਂ। ਇਹੀ ਸਾਡਾ ਗੰਢਾ 10 ਦਿਨ ਰੋਕ ਕੇ ਲੈ ਜਾਓ, ਅਸੀਂ ਗਾਰੰਟੀ ਦੇ ਦਾਂਗੇ, ਅੱਜ ਸਾਡੀ ਕੋਈ ਗਾਰੰਟੀ ਨਹੀਂ। ਉਹ ਕਹਿੰਦੇ ਸੀ ਕੁਛ ਨਹੀਂ ਹੁੰਦਾ, ਸਾਡਾ ਖਰਾਬ ਹੋ ਜੇ ਹੋਊ ਤਾਂ ਸਾਨੂੰ ਦਿਓ ਪਨੀਰੀ ਜੀ।
ਮਤਲਬ ਮੈਂ ਹੈਰਾਨ ਆ ਵੀ ਇੰਨੀ ਕਾਹਲ ਕਾਹਦੀ ਪਸਰੀ ਹੈ?
ਬਸ ਉਹਦੇ ਚ ਐਂ ਕਹਿੰਦੇ ਪਨੀਰੀ ਮੁੱਕ ਜੂ ਬਾਅਦ ਚ।
ਤੁਹਾਨੂੰ ਕੀ ਲੱਗਦਾ? ਅੱਛਾ, ਡਰ ਹੈ।
ਬਸ ਡਰ ਆਹੀ ਆ, ਪਨੀਰੀ ਮੁੱਕ ਜੂ ਕਹਿ ਦੇਣਗੇ, ਪਨੀਰੀ ਨਹੀਂ ਮਿਲਣੀ ਤੁਹਾਡੇ ਕੋਲੋਂ, ਬਸ ਪਨੀਰੀ ਮੁੱਕ ਜੂ, ਬਸ ਆਹ ਗੱਲ।
ਠੀਕ ਹੈ। ਇੱਥੋਂ ਇਹ ਡਰ ਦੇ ਪਿੱਛੇ ਵੀ ਇੱਕ ਵਜ੍ਹਾ ਵੀ ਜਿਹੜੇ ਸਾਲ ਗੰਢਿਆਂ ਦਾ ਰੇਟ ਵਧ ਜਾਂਦਾ ਉਸ ਸਾਲ ਮਗਰ ਪੈ ਜਾਂਦੇ ਆ ਵੀ ਪਨੀਰੀ ਨਾ ਮੁੱਕ ਜੇ ਕਿਤੇ।
ਹਾਂਜੀ। ਹਾਂਜੀ। ਹਾਂਜੀ।
ਵੀ ਭਾਈ ਪਨੀਰੀ ਨਹੀਂ ਮੁੱਕਦੀ ਹੁੰਦੀ, ਜਿਹੜਾ ਬੰਦਾ ਸਹੀ ਬੰਦਾ ਉਹ ਪਨੀਰੀ ਸ਼ੁਰੂ ਹੀ ਉਸ ਟਾਈਮ ਤੇ ਵੇਚਣੀ ਕਰਦਾ ਜਦੋਂ ਸਹੀ ਟਾਈਮ ਆਉਂਦਾ।
ਹਾਂਜੀ। ਹਾਂਜੀ।
ਤੁਸੀਂ ਕਾਹਲ ਕਰਕੇ ਬੰਦੇ ਨੂੰ ਖਰਾਬ ਕਰਦੇ ਹੋ।
ਇਹ ਤਾਂ ਮੀਂਹ ਨੇ ਰੋਕਤੇ ਜੀ, ਆਹ ਤਾਂ ਮੁੱਕ ਜਾਣੀ ਸੀ ਪਨੀਰੀ, ਰਹਿਣੀ ਨਹੀਂ ਸੀ।
ਹੂੰ ਹੂੰ
ਇਹ ਸਾਰੀ ਮੈਨੂੰ ਪਤਾ ਵੀ ਇੱਕ ਹਫ਼ਤੇ ਦੇ ਵਿੱਚ ਇੱਥੇ ਆ ਗਏ। ਅੱਗੇ ਅਸੀਂ 28 ਦਿਨਾਂ 'ਚ ਵੇਚੀ ਪਿਛਲੇ ਸਾਲ ਇਹ ਪਨੀਰੀ, ਐਤਕੀ ਇੱਕ ਹਫ਼ਤੇ 'ਚ ਵੇਚ ਗਏ।
ਹੂੰ ਹੂੰ। ਇੰਨੀ ਕਾਹਲ ਸੀ ਲੋਕਾਂ।
ਇੰਨੀ ਕਾਹਲ ਸੀਗੀ। ਆ ਤੁਸੀਂ ਆਪ ਜੇ ਮੀਂਹ ਨਾ ਪੈਂਦਾ, ਦੋ ਮੀਂਹਾਂ ਨੇ ਰੋਕ ਲਿਆ ਜਿਹੜਾ ਰੋਕ ਲਿਆ, ਐਦੋਂ 5-6 ਦਿਨ ਪਹਿਲਾਂ ਮੁੱਕ ਜਾਣੀ ਸੀ ਪਨੀਰੀ।
ਹੂੰ ਹੂੰ
ਅਸੀਂ ਐਂ ਸਮਝਿਆ ਸੀ ਵੀ ਲੋਹੜੀ ਵਾਲੇ ਦਿਨ ਵਿਹਲੇ ਆ,
ਹੂੰ।
ਮੀਂਹਾਂ ਨੇ ਬਸ ਦੋ ਜਿਹੜੇ ਮੀਂਹ ਪੈ ਗਏ ਉਹਨਾਂ ਨੇ ਰੋਕਿਆ।
ਸੋ ਦੋਸਤੋ, ਸਾਡੇ ਪੁਰਖਿਆਂ ਦੀਆਂ ਕੁਝ ਨਾ ਸਾਨੂੰ ਨਸੀਹਤਾਂ ਅਖੌਤਾਂ ਦੇ ਰੂਪ 'ਚ, ਉਹ ਕਹਿੰਦੇ ਆ ਵੀ ਕਾਹਲ ਮੂਹਰੇ ਟੋਏ, ਤੇ ਕਾਹਲ ਮੂਹਰੇ ਟੋਇਆਂ ਵਾਲੀ ਗੱਲ ਨਾ ਕਰਿਆ ਕਰੋ।
ਹਾਂਜੀ।
ਇਹੋ ਜਿਹੇ ਜਿਹੜੇ ਸਹੀ ਬੰਦੇ ਆ ਇਹਨਾਂ ਦਾ ਸਹਿਯੋਗ ਕਰੋ, ਇਹ ਜਦੋਂ ਸਹੀ ਟਾਈਮ ਆਊਗਾ ਤੁਹਾਨੂੰ ਆਪੇ ਆਵਾਜ਼ ਮਾਰ ਕੇ ਪਨੀਰੀ ਸ਼ੁਰੂ ਕਰ ਦੇਣਗੇ, ਠੀਕ ਹੈ।
ਹਾਂਜੀ।
ਪਰ ਜਦੋਂ ਤੁਸੀਂ ਇਹਨਾਂ ਨੂੰ ਹੀ ਮਜਬੂਰ ਕਰ ਦਿੰਦੇ ਹੋ ਵੀ ਸਾਨੂੰ 10 ਦਸੰਬਰ ਨੂੰ ਹੀ ਦੇ, ਫਿਰ ਇਹ ਮਜਬੂਰੀ 'ਚ ਇਹਨਾਂ ਨੂੰ ਕੰਮ ਚਲਾਉਣਾ ਪੈਂਦਾ ਤੇ ਇਹਨਾਂ ਨੇ ਫਿਰ ਤੁਹਾਡੀ ਜ਼ਿੰਮੇਵਾਰੀ ਤੇ ਤੁਹਾਨੂੰ ਪਨੀਰੀ ਦਿੱਤੀ ਆ, ਇਹਨਾਂ ਦਾ ਕੋਈ ਕਸੂਰ ਨਹੀਂ ਹੋਊਗਾ ਜੀ।
ਹਾਂਜੀ। ਉਹ ਬੰਦਿਆਂ ਦੇ ਨਾਮ ਨਹੀਂ ਲਿਖੇ ਆਪਾਂ, ਜਿਹੜੇ ਬੰਦਿਆਂ ਦੇ ਮੰਨ ਕੇ ਚਲੋ ਪਹਿਲਾਂ ਪਨੀਰੀ ਦਿੱਤੀ ਆ, ਵੀ ਨਾਂ ਨਹੀਂ ਲਿਖੇ ਵੀ ਇਹਨਾਂ ਨੇ ਲਾਂਭਾ ਦੇਣਾ, ਤੁਸੀਂ ਅੱਡ ਹੀ ਰਹੋ।
ਹਾਂ, ਹੂੰ,
ਤੇ ਉਦੋਂ ਬਾਅਦ ਜਿੱਦੇ ਆਪਾਂ ਸਹੀ ਪਨੀਰੀ ਟਾਈਮ ਤੇ ਸ਼ੁਰੂ ਕੀਤੀ, ਉਹ ਸਾਰਾ ਆਪਣਾ ਰਜਿਸਟਰ ਲੱਗਿਆ ਵਾ, ਕੱਲੇ ਕੱਲੇ ਦਾ ਨਾਂ ਲਿਖਦੇ।
ਰਿਕਾਰਡ ਰੱਖਿਆ ਹੋਇਆ।
ਹਾਂਜੀ।
ਅੱਛਾ, ਜਿਹੜੇ ਉਹ ਬੰਦੇ ਆਏ ਸੀ ਵੀ ਜਿਹੜੇ ਕਹਿੰਦੇ ਸਾਨੂੰ ਹੁਣੇ ਹੀ ਦਿਓ ਪਨੀਰੀ, ਉਹਨਾਂ ਨੂੰ ਫਿਰ ਤੁਸੀਂ ਕੀ ਕਿਹਾ ਖਾਸ ਤੌਰ ਤੇ?
ਹਾਂਜੀ। ਉਹਨਾਂ ਨੂੰ ਇਹੀ ਕਹਿਤਾ ਜੀ ਹਜੇ ਨਾ ਲੈ ਕੇ ਜਾਓ, ਨਹੀਂ ਆਖੇ ਵੀ ਲਾਉਣੇ ਹੀ ਲਾਉਣੇ, ਸਾਡੇ ਗੁਆਂਢੀ ਨੇ ਲਾਤੇ ਤੇ ਸਾਨੂੰ ਪਨੀਰੀ ਦੇ।
ਹੂੰ
ਉਹਨੂੰ ਐਂ ਕਹਿੰਦੇ ਵੀ ਤੁਹਾਡੀ ਗਾਰੰਟੀ ਆ, ਸਾਡੀ ਨਹੀਂ ਇਹਦੇ 'ਚ ਕੋਈ।
ਹੂੰ।
ਉਹ ਅਗਲਾ ਆਪਦੀ ਗਾਰੰਟੀ ਤੇ ਲੈ ਗਿਆ, ਖਰਾਬ ਹੋ ਜਾਣਗੇ ਸਾਡੇ ਹੋ ਜਾਣਗੇ, ਸੋਨੂੰ ਲਾਂਭਾ ਨਹੀਂ ਦਿੰਦੇ, ਬਸ ਆਹ ਗੱਲ ਕਹਿ ਦਿੰਦੇ।
ਇਹ ਵੀ ਬੜੀ ਅਜੀਬ ਗੱਲ ਆ ਵੀ ਸਾਡੇ ਗਵਾਂਢੀ ਨੇ ਲਾਤੇ, ਮੈਂ ਕਿਉਂ ਪਿੱਛੇ ਰਵਾਂ।
ਹਾਂਜੀ।
ਇਹ ਮਾਨਸਿਕਤਾ ਕਦੋਂ ਤਿਆਗਣਗੇ ਲੋਕ ਯਾਰ?
ਇਹ ਨਹੀਂ ਤਿਆਗਦੇ, ਇੱਕ ਦੂਜੇ ਤੋਂ ਮੂਹਰੇ ਜਾਣਾ ਜੀ, ਉਹ ਤਾਂ ਮੁੱਢ ਤੋਂ ਹੀ ਆ, ਇਹ ਤਾਂ ਖੂਨ ਚ ਆ।
ਇਹ ਜਿਹੜੀ ਦੌੜ ਲੱਗੀ ਹੋਈ ਹੈ ਨਾ, ਇਹ ਦੌੜ ਬੇੜਾ ਗਰਕ ਕਰਨ ਵਾਲੀ ਦੌੜ ਆ।
ਹਾਂਜੀ।
ਇਸੇ ਦੌੜ ਦੇ ਚੱਕਰ 'ਚ ਹੀ ਸਾਡੇ ਲੋਕਾਂ ਨੇ ਜ਼ਮੀਨਾਂ ਦੀ ਐਸੀ ਤੈਸੀ ਫੇਰਤੀ, ਅੰਨ੍ਹੇ ਵਾਹ ਖਾਦਾਂ ਜ਼ਹਿਰਾਂ ਪਾ ਪਾ ਕੇ, ਹਵਾ ਪਾਣੀ ਤੇ ਮਿੱਟੀ 'ਚ ਜ਼ਹਿਰ ਘੋਲ ਤੇ ਹੁਣ ਇੰਨੀ ਵੀ ਲੋਕਾਂ ਕੋਲੇ ਵਿਹਲ ਨਹੀਂ ਹੈਗੀ ਕਿ ਉਹ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰਾਂ ਲਈ ਘਰ ਜੋਕਰੀ ਸਬਜ਼ੀ ਲਾ ਲਿਆ ਕਰਨ।
ਹਾਂਜੀ।
ਹੁਣ ਬੇਸ਼ੱਕ ਸਾਡੀ 3 ਕਿੱਲਿਆਂ ਦੀ ਪਨੀਰੀ ਇੱਥੇ ਖੜਦੀ ਨਹੀਂ, ਪਰ ਇਹ 3 ਕਿੱਲਿਆਂ ਦੀ ਪਨੀਰੀ ਜਿਹੜੀ ਹੈਗੀ ਆ ਇਹ ਐ ਨਹੀਂ ਹੈਗਾ ਵੀ ਸਾਰਾ ਪੰਜਾਬ ਹੀ ਹੁਣ ਗੰਢੇ ਲਾਉਣ ਲੱਗ ਗਿਆ, ਬੰਦੇ ਗਿਣਤੀ ਦੇ ਹੀ ਆ।
ਹਾਂਜੀ। ਹਾਂਜੀ ਹਾਂਜੀ, ਗਿਣਤੀ ਦੇ ਜੀ, ਗਿਣਤੀ ਦੇ।
ਠੀਕ ਹੈ। ਤੇ ਹੋਣਾ ਇਹ ਚਾਹੀਦਾ ਵੀ ਪਿੰਡ ਦੇ ਵਿੱਚ ਕੋਈ ਵੀ ਕਿਸਾਨ ਪਰਿਵਾਰ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਜਿਹਦੇ ਖੇਤ 'ਚ 2-4 ਮਰਲੇ ਗੰਢੇ ਨਾ ਲੱਗੇ ਹੋਣ।
ਹਾਂਜੀ ਹਾਂਜੀ
ਤੇ ਜੇ ਅਸੀਂ ਆਪਣੀ ਲੋੜ ਦੇ ਗੰਢੇ ਆਪਦੇ ਖੇਤ ਪੈਦਾ ਕਰ ਲਈਏ ਤੇ ਸਾਡੇ ਪਿੰਡ ਗੰਢੇ ਵੇਚਣ ਵਾਲਾ ਕਿੱਥੋਂ ਆਜੂ?
ਹਾਂਜੀ, ਨਹੀਂ ਆਉਂਦਾ ਜੀ। ਵਿੱਚ ਬੰਦਿਆਂ ਨੂੰ ਸ਼ੌਂਕ ਹੈਗਾ ਜੀ ਲਾਉਣ ਦਾ, ਵਿੱਚ ਨਹੀਂ ਲਾਉਂਦੇ। ਉਹ ਕਹਿੰਦਾ ਯਾਰ ਮੁੱਲ ਲੈ ਲਾਂਗੇ, ਪਰ ਮੁੱਲ ਤਾਂ ਫੁਰਾਡਾਨ ਵਾਲਾ ਹੀ ਮਿਲਣਾ।
ਬਹੁ ਗਿਣਤੀ ਤਾਂ ਜਿਹੜੇ ਹੈਗੇ ਮੁੱਲ ਵਾਲੇ ਹੀ ਆ।
ਬਸ ਉਹ ਗੰਢੇ ਦਾ ਸਵਾਦ ਹੀ ਨਹੀਂ ਇਹਦੇ ਨਾਲ।
100 ਚੋਂ ਮੈਨੂੰ ਲੱਗਦਾ ਵੀ 10-20 ਬੰਦੇ ਹੋਣੇ ਆ ਜਿਹੜੇ ਗੰਢੇ ਆਪ ਲਾ ਲੈਂਦੇ ਆ, ਤੇ 80-90 ਬੰਦੇ ਤਾਂ ਮੁੱਲ ਵਾਲੇ ਹੀ ਆ।
ਹਾਂਜੀ ਹਾਂਜੀ, ਨਹੀਂ ਐਰਕੀ ਥੋੜਾ ਜਿਹਾ ਮਹਿੰਗਾ ਹੋਇਆ ਕਰਕੇ ਥੋੜਾ ਜਿਹਾ ਰੁਝਾਨ ਹੈਗਾ ਜੀ ਵੱਧ, ਅੱਗੇ ਨਹੀਂ ਸੀਗਾ ਇੰਨਾ। ਅੱਗੇ ਮੰਨ ਕੇ ਚੱਲੋ ਯਾਰ ਐਰਕੀ ਫਰਕ ਤਾਂ ਪਿਆ ਨਾ, ਤਾਂ ਹੀ ਪਨੀਰੀ ਵੱਧ ਨਿਬੜੀ।
ਐਤਕੀ 30 ਹੋ ਗਏ ਹੋਣੇ ਆ।
ਐਰਕੀ ਥੋੜਾ ਜਿਹਾ ਤੇਜ਼ੀ ਨਾਲ ਚੱਲ ਰਹੇ ਆ। ਇੱਕ ਜਗ੍ਹਾ ਹੀ ਵਧਾਈ ਆ, ਅੱਗੇ ਕੋਈ 2 ਮਰਲੇ, ਕੋਈ 4, ਐਰਕੀ 8 ਮਰਲੇ, 10 ਮਰਲੇ, 8 ਮਰਲੇ, 10 ਮਰਲੇ, ਇਸ ਤਰ੍ਹਾਂ ਜੀ।
ਸੋ ਅਖੀਰ ਦੇ ਵਿੱਚ ਆਪਾਂ ਇੱਕ ਹੀ ਅਪੀਲ ਦੇ ਨਾਲ ਤੁਹਾਡੇ ਤੋਂ ਅੱਗੇ ਲਾਵਾਂਗੇ। ਬੇਸ਼ੱਕ ਐਤਕੀ ਤੁਸੀਂ ਮਹਿੰਗਾਈ ਤੋਂ ਡਰਦਿਆਂ ਨੇ, ਗੰਢਿਆਂ ਦੇ ਮਹਿੰਗੇ ਰੇਟ ਤੋਂ ਡਰਦਿਆਂ ਨੇ ਗੰਢੇ ਲਾਉਣ ਦੀ ਸ਼ੁਰੂਆਤ ਕੀਤੀ ਹੋਵੇ, ਪਰ ਤੁਹਾਡੇ ਚਰਨਾਂ 'ਚ ਬੇਨਤੀ ਹੈ, ਇਹ ਕੰਮ ਬੰਦ ਨਾ ਕਰਿਓ।
ਹਾਂਜੀ
ਗੰਢੇ ਮਹਿੰਗੇ ਹੋਣ ਬਾਜ਼ਾਰ 'ਚ ਚਾਹੇ ਸਸਤੇ ਹੋਣ, ਤੁਸੀਂ ਇੱਕ ਤਹੱਈਆ ਕਰ ਲਓ, ਇੱਕ ਫੈਸਲਾ ਕਰ ਲਓ ਦ੍ਰਿੜਤਾ ਦੇ ਨਾਲ ਕਿ ਵੀ ਅਸੀਂ ਹਰ ਸਾਲ ਆਪਣੀ ਲੋੜ ਜੋਕਰੇ ਜਾਂ ਲੋੜ ਤੋਂ ਭੋਰਾ ਵੱਧ ਗੰਢੇ ਲਾਇਆ ਹੀ ਕਰਾਂਗੇ।
ਹਾਂਜੀ ਹਾਂਜੀ
ਅਸੀਂ ਬਾਜ਼ਾਰੋਂ ਗੰਢਾ ਨਹੀਂ ਲੈਣਾ।
ਹਾਂਜੀ,
ਜਿਵੇਂ ਬਾਈ ਜੀ ਨੇ ਦੱਸਿਆ, ਜਿਹੜਾ ਬਾਜ਼ਾਰੋਂ ਗੰਢਾ ਮਿਲਦਾ ਉਹ ਤਾਂ ਫਿਊਰਾਡੋਨ ਵਾਲਾ, ਤੇ ਫਿਊਰਾਡੋਨ ਇੱਕ ਬਹੁਤ ਹੀ ਭਿਆਨਕ ਖਤਰਨਾਕ ਕਿਸਮ ਦਾ ਜ਼ਹਿਰ ਆ, ਜਿਹੜਾ ਕਿ ਗੰਢਿਆਂ ਦੇ ਰਾਹੀਂ ਸਾਡੇ ਸਰੀਰਾਂ 'ਚ ਜਾਂਦਾ ਤੇ ਫਿਰ ਅੱਗੇ ਜਾ ਕੇ ਸਾਨੂੰ ਬਿਮਾਰ ਕਰਨ ਦੀ ਤਾਕਤ ਰੱਖਦਾ।
ਉਹ ਗੰਢੇ ਦਾ ਸਵਾਦ ਹੀ ਨਹੀਂ ਰਲਦਾ ਆਪਣੇ ਗੰਢੇ ਨਾਲ ਜੀ।
ਜੀ
ਜਿਹੜਾ ਉਹ ਗੰਢਾ ਨਾ ਮੁੱਲ ਦਾ, ਉਹ ਆਪਣੇ ਗੰਢੇ ਨਾਲ ਸਵਾਦ ਨਹੀਂ ਰਲਦਾ।
ਬਿਲਕੁਲ
ਉਹ ਆਪਾਂ ਇੱਕ ਖਾਵਾਂਗੇ, ਚਾਰ ਖਾ ਜਾਂਗੇ, ਇਹਦਾ ਇੰਨਾ ਫਰਕ ਆ ਜੀ।
ਬਿਲਕੁਲ
ਉਹਦਾ ਫੋਰਾਡਾਨ ਦੀ ਸਮੈਲ ਆਉਣੀ ਆਉਣੀ ਆ।
ਆਉਣੀ ਆ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ, ਆਪਣੀ ਲੋੜ ਜੋਕਰੀ ਸਬਜ਼ੀ ਤੇ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਆ ਗੰਢੇ ਲਾਉਣ ਵਾਲੇ, ਇਹ ਜ਼ਰੂਰ ਕਰਿਆ ਕਰੋ। ਸਾਲ ਦਰ ਸਾਲ ਕਰ ਲੋਗੇ ਤਾਂ ਬਚੇ ਰਹੋਗੇ। ਸਭ ਤੋਂ ਵੱਧ ਤੇ ਤਾਜ਼ਾ ਜ਼ਹਿਰ ਅਸੀਂ ਹਰੀਆਂ ਸਬਜ਼ੀਆਂ ਰਾਹੀਂ ਖਾਂਦੇ ਹਾਂ।
ਹਾਂਜੀ
ਜੇ ਇੱਕ ਕਿਸਾਨ ਪਰਿਵਾਰ 10 ਮਰਲੇ ਥਾਂ ਅੱਡ ਰੱਖ ਲੇ ਤੇ ਉਹਨੂੰ ਸਾਰਾ ਸਾਲ ਮੁੱਲ ਸਬਜ਼ੀ ਲੈ ਕੇ ਖਾਣ ਦੀ ਲੋੜ ਨਹੀਂ, ਤੇ ਉਹਨਾਂ 10 ਮਰਲਿਆਂ ਚੋਂ 2 ਮਰਲੇ ਗੰਢੇ ਲਾ ਲੇ ਤਾਂ ਗੰਢੇ ਵੀ ਨਹੀਂ ਉਹਨੂੰ ਮੁੱਲ ਲੈਣ ਦੀ ਲੋੜ।
ਹਾਂਜੀ, ਨਹੀਂ ਲੋੜ। ਹਾਂਜੀ, ਨਹੀਂ ਲੋੜ ਜੀ, ਨਹੀਂ ਲੋੜ।
ਸੋ ਭਾਈ ਤੁਹਾਨੂੰ ਕਿਸੇ ਭਗਵੰਤ ਮਾਨ ਨੇ ਤੁਹਾਡੀ ਬਾਂਹ ਨਹੀਂ ਫੜੀ ਸਬਜ਼ੀ ਲਾਉਣ ਤੋਂ, ਨਾ ਪਹਿਲਾਂ ਸੁਖਬੀਰ ਨੇ ਫੜੀ ਸੀ, ਠੀਕ ਹੈ।
ਹਾਂਜੀ,
ਕੋਈ ਨਹੀਂ ਰੋਕਦਾ, ਹਜੇ ਇਹੋ ਜਿਹੇ ਕਾਨੂੰਨ ਬਣੇ ਨਹੀਂ ਵੀ ਜੇ ਤੂੰ ਆਪਦੀ ਸਬਜ਼ੀ ਆਪ ਲਾਈ ਤਾਂ ਤੈਨੂੰ ਟੰਗਾਂਗੇ, ਠੀਕ ਹੈ।
ਨਹੀਂ, ਹਾਂਜੀ
ਹੋ ਸਕਦਾ ਭਵਿੱਖ 'ਚ ਬਣ ਜਾਣ, ਪਰ ਹਾਲੇ ਨਹੀਂ ਬਣੇ, ਤੇ ਫਿਰ ਤੁਹਾਨੂੰ ਕਿਹਨੇ ਰੋਕਿਆ?
ਹਾਂਜੀ
ਆਪਣੇ ਬੱਚਿਆਂ ਦੇ ਲਈ, ਆਪਣੇ ਪਰਿਵਾਰਾਂ ਦੇ ਲਈ ਤੁਹਾਨੂੰ ਆਪ ਹੀ ਅੱਗੇ ਆਉਣਾ ਪਊਗਾ। ਦਿਨ 'ਚ 3 ਵਾਰੀ ਉਹਨਾਂ ਨੂੰ ਆਪਦੇ ਹੱਥੀਂ ਆਪ ਜ਼ਹਿਰ ਦਿੰਦੇ ਹੋ, ਇਹ ਬਹੁਤ ਮਾੜੀ ਗੱਲ ਆ। ਜ਼ਹਿਰ ਮੁਕਤ ਖੁਰਾਕ ਆਪਣੇ ਬੱਚਿਆਂ ਨੂੰ ਦੇਣਾ ਸਾਡਾ ਮੁੱਢਲਾ ਫਰਜ਼ ਆ। ਜੇ ਵਾਹਿਗੁਰੂ ਨੇ ਸਾਨੂੰ ਜ਼ਮੀਨ ਦੀ ਬਖਸ਼ਿਸ਼ ਕੀਤੀ ਆ ਤੇ ਇਸ ਜ਼ਮੀਨ ਦੇ ਵਿੱਚੋਂ ਕੋਈ ਕਨਾਲ ਖੰਡ ਸਬਜ਼ੀਆਂ ਥੱਲੇ ਇਸ ਤਰ੍ਹਾਂ ਦੀਆਂ ਲਸਣ ਗੰਢਿਆਂ ਥੱਲੇ, ਆਲੂਆਂ ਥੱਲੇ ਘਰ ਵਾਸਤੇ ਰੱਖ ਲਿਆ ਕਰੋ, ਬਹੁਤ ਚੰਗੇ ਰਹੋਗੇ, ਸਿਹਤ ਸੁਧਰੇਗੀ, ਤੰਦਰੁਸਤੀ ਆਏਗੀ ਤੇ ਤੰਦਰੁਸਤੀ ਤੋਂ ਵੱਡਾ ਕੋਈ ਧੰਨ ਨਹੀਂ ਹੁੰਦਾ। ਬਾਈ ਜੀ ਨਾਲ ਮੁਲਾਕਾਤ ਕਰਕੇ ਮੈਨੂੰ ਤਾਂ ਬਹੁਤ ਚੰਗਾ ਲੱਗਿਆ। ਉਮੀਦ ਕਰਦਾ ਤੁਹਾਨੂੰ ਵੀ ਇਹਨਾਂ ਤੋਂ ਜਿਹੜੀ ਗੱਲਬਾਤ ਤੁਸੀਂ ਸੁਣੀ ਆ, ਉਹ ਤੁਹਾਡੇ ਲਈ ਵੀ ਲਾਹੇਵੰਦ ਸਿੱਧ ਹੋਏਗੀ। ਹੁਣ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਬਾਈ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ, ਤੁਸੀਂ ਸਾਨੂੰ ਟਾਈਮ ਦਿੱਤਾ। ਸਾਡੇ ਜਿਹੜੇ ਦਰਸ਼ਕ ਆ, ਉਹ ਤੁਹਾਡੀ ਗੱਲਬਾਤ ਸੁਣ ਕੇ ਕੁਝ ਲਾਹਾ ਲੈਣਗੇ। ਵੀਡੀਓ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।